ਹਾਂਜੀ ਬਾਈ, ਲਓ ਆਪਾਂ ਅੱਜ ਮੱਝ ਦਾ ਕਰਦੇ ਹਾਂ ਸਨਮਾਨ। ਅ, ਮੱਝ ਨੇ ਦੁੱਧ ਕੱਢਿਆ ਜੀ ਉੱਨੀ ਕਿਲੋ ਪੰਜ ਸੌ ਅੱਠ ਗ੍ਰਾਮ ਤੇ ਬਹੁਤ ਸੋਹਣਾ ਦੁੱਧ ਕੱਢਿਆ ਮੱਝ ਨੇ। ਲਓ ਜੀ, ਮੱਝ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕਰ ਰਹੇ ਬਾਈ ਅ, ਹਾਰ ਪਾ ਕੇ। ਲਵੇ ਖੜ ਜਾ ਲਵੇ।
विशेष तौर पर सम्मान किया जा रहा है। उन्नीस किलो पाँच सौ आठ ग्राम निकाला, कौन पा देगा?
ਕੋਈ ਨਾ, ਬੋਚ ਕਿਉਂ ਪਾ ਦੇ।
बस इनमें पा देगा। चल।
ਹਾਂ, ਤੇ ਆਪਣੇ ਆਰ ਕੇ ਫੀਡ ਫੈਕਟਰੀ ਵੱਲੋਂ, ਆਰ ਕੇ ਫੀਡ ਫੈਕਟਰੀ ਵੱਲੋਂ ਵੀ ਬਾਈ। ਆਜੋ ਲਵੇ, ਆਜੋ ਤੁਸੀਂ ਸਾਰੇ, ਸਾਰੇ ਖੜ ਜਾਓ ਲਵੇ। ਲੈ ਆ ਦੇ ਦਿਓ, ਫੜਾਓ, ਲੈ ਫੜਾਓ ਬਾਈ। ਉਹ ਬਾਈ ਨੇ ਫੜਾ ਦੋ, ਫੜਾਓ ਇੱਕ ਨਾ। ਤੇ ਲੋ ਜੀ, ਆਰ ਕੇ ਫੀਡ ਫੈਕਟਰੀ ਵੱਲੋਂ ਤੇ ਆਪਣੇ ਸ਼ਾਨਦਾਰ ਝੋਟੀਆਂ ਗਰੁੱਪ ਵੱਲੋਂ ਟਰਾਫੀਆਂ ਤੇ ਕੱਪ ਦੇ ਕੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ ਹੈ।
ट्रॉफी देकर
ਤੇ ਬਾਈ ਅ, ਸ- ਅ, ਹਾਰ ਪਾ ਕੇ ਮੱਝ ਦਾ ਸਨਮਾਨ ਕੀਤਾ ਜਾ ਰਿਹਾ ਬਾਈ।
ग्रुप के तरफ से
ਤੇ ਬਹੁਤ ਸੋਹਣਾ ਦੁੱਧ ਕੱਢਿਆ ਮੱਝ ਨੇ, ਉੱਨੀ ਕਿਲੋ ਪੰਜ ਸੌ ਅੱਠ ਪੰਜ ਸੌ ਅੱਠ ਗ੍ਰਾਮ, ਸਾਢੇ ਉੱਨੀ ਕਿਲੋ ਲਗਭਗ ਦੁੱਧ ਕੱਢਿਆ ਮੱਝ ਨੇ, ਬਹੁਤ ਵਧੀਆ। ਤੇ ਉਸ ਦੀ ਖੁਸ਼ੀ ਵਿੱਚ ਬਾਈ ਅ, ਦੂਰੋਂ ਦੂਰੋਂ ਪਹੁੰਚੇ ਨੇ ਤੇ ਮੱਝ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕਰ ਰਹੇ ਨੇ ਜੀ। ਤੇ ਲੈ ਫੜੀ ਫੋਨ।
पूरे ग्रुप की तरफ से सम्मान भैंस का किया जा रहा है।
ਵਗ ਜਾਓ ਸਾਰੇ, ਵਗ ਜਾਓ ਤੁਸੀਂ ਵੀ ਵਗ ਜਾਓ ਲਵੇ। ਮੈਂ ਵੀਡੀਓ ਤੇ ਲੈ ਮੈਨੂੰ ਫੜਾ ਤੇਰਾ ਫੋਨ।
बस।
ਹੋਰ ਇੱਧਰ ਨੂੰ ਹੋ ਜਾ, ਹੋ ਜੋ। ਅ, ਬਹੁਤ ਵਧੀਆ ਜੀ ਅ, ਚਵਾਈ। ਉਹ ਮਾਰਦੇ ਫੋਟੋ, ਤੇਰੇ ਫੋਨ ਤੇ ਫੋਟੋ
ले।
ਤੇ ਲੈ ਫੜਾ। ਡਾਕਟਰ ਨਰੇਸ਼ ਅ, ਸਦਾਣੀ ਤੋਂ ਬਈ ਅ, ਵਿਸ਼ੇਸ਼ ਤੌਰ ਤੇ ਮੱਝ ਨੂੰ ਲਾਈਵ ਵੀ ਕੀਤਾ ਇਹਨਾਂ ਵੱਲੋਂ ਤੇ ਮੱਝ ਦਾ ਵਿਸ਼ੇਸ਼ ਤੌਰ ਤੇ ਸਨਮਾਨ ਹੈ ਜੀ। ਅ, ਧੰਨਵਾਦ ਸਾਰਿਆਂ ਦਾ ਜੀ ਜੁੜਨ ਲਈ, ਬਹੁਤ ਬਹੁਤ ਧੰਨਵਾਦ। ਆਜੋ। ਅ, ਪਿੰਡ ਬਹਾਦਰਪੁਰ ਵੀ ਕੋਈ ਵੀ ਭਰਾ ਆ ਕੇ ਮੱਝ ਨੂੰ ਦੇਖ ਸਕਦਾ ਹੈ ਤੇ ਬਾਈ ਨਾਲ ਗੱਲ ਵੀ ਕਰ ਸਕਦਾ ਹੈ। ਬਾਈ ਦਾ ਆਪਾਂ ਮੋਬਾਈਲ ਨੰਬਰ ਉੱਤੇ ਮੈਂਸ਼ਨ ਕਰ ਦਾਂਗੇ। ਮੱਝ ਨੋਟ ਫੋਰ ਸੇਲ ਹੈ, ਕੋਈ ਸੇਲ ਕਰਨ ਦਾ ਇਰਾਦਾ ਨਹੀਂ ਹੈਗਾ ਮੱਝ ਨੂੰ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।